ਉਹ ਨਹੀਂ ਤੈਨੂੰ ਇੱਕ ਮਿੰਟ ਮੇਰੀ ਪਹਿਲੇ ਗੱਲ ਸੁਣ ਲੈ ਇੱਧਰ ਆਉ ਤੁਸੀਂ ਮੈਂ ਮੈਂ ਹੁਣ ਅੰਮ੍ਰਿਤਸਰ ਤੋਂ ਆਇਆ ਤੁਹਾਡੇ ਵਾਸਤੇ ਵੀਰੇ ਸਪੈਸ਼ਲ ਆਇਆ ਤੇ ਤੇਰੀ ਵੀਡੀਓ ਇੰਨੀ ਵਾਇਰਲ ਹੋਈ ਆ ਤਾਂ ਤੂੰ ਫੋਨ ਨੰਬਰ ਕਿਉਂ ਨਹੀਂ ਦਿੱਤਾ ਤੇਰੇ ਕੋਲ ਫੋਨ ਨਹੀਂ ਸੀਗਾ ਫੋਨ ਤਾਂ ਜੀ ਆਇਆਗਾ ਸੀ ਤਾਂ ਤੈਨੂੰ ਪਹਿਲੇ ਮੈਨੂੰ ਗੱਲ ਦਾ ਜਵਾਬ ਦੇ ਤੇਰੇ ਕੋਲ ਫੋਨ ਹੈ ਨਹੀਂਗਾ ਸੀ ਸੁਣ ਹੈਗਾ ਜੀ ਤੇ ਉਹ ਕਹਿੰਦਾ ਵੀ ਮਤਲਬ ਮੈਂ ਫੋਨ ਨਹੀਂ ਨੰਬਰ ਨਹੀਂ ਦੇਣਾ ਕਿਉਂ ਕੋਣ ਕਹਿੰਦਾ ਜੀ ਉਹ ਜਿਹੜਾ ਵੀਰ ਆਇਆ ਇਹ ਵੀਡੀਓ ਪਾ ਜਿਹੜੇ ਵੀਰ ਆਏ ਇਹ ਵੀਡੀਓ ਪਾ ਉਹ ਕੀ ਕਹਿੰਦੇ ਹਾਂ ਦੇ ਨੰਬਰ ਨਹੀਂ ਦੇਣਾ ਤੂੰ ਆਪਣਾ ਨੰਬਰ ਨਹੀਂ ਦੇਣਾ ਹਾਂ ਨਾ ਕਹਿਣਾ ਮੇਰੇ ਕੋ ਹੈ ਨਹੀਂ ਫੋਨ ਇਹ ਕਹਿੰਦਾ ਕਿ ਮੇਰੇ ਕੋ ਫੋਨ ਨਹੀਂ ਹੈ ਫੋਨ ਨਹੀਂ ਹੈਗਾ ਹਾਂਜੀ ਅੱਛਾ ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ ਹਾਂਜੀ ਉਹਨਾਂ ਨੇ ਆਪਣਾ ਲਾਇਆ ਨੰਬਰ ਤੇ ਤੇ ਤੇਰੇ ਕੋਲ ਤੈਨੂੰ ਕੋਈ ਪੈਸਾ ਦੇ ਕੇ ਗਿਆ ਹੈ ਜਾਂ ਇਹਦਾ ਕੋਈ ਕਾਕਾ ਜੀ ਸਾਨੂੰ ਕੁਝ ਨਹੀਂ ਤੇ ਤੇਰੇ ਕੋਲ ਕੋਈ ਹੈਗਾ ਬੈਂਕ ਅਕਾਊਂਟ ਹੈਗਾ ਸੀ ਉਹ ਤੇ ਕਹਿੰਦੇ ਉਹਦੇ ਕੋਲ ਥੈ ਹੀ ਨਹੀਂ ਬੈਂਕ ਅਕਾਊਂਟ ਨਹੀਂ ਕੋਈ ਖਾਤਾ ਹੈਗਾ ਦਿਖਾਈ ਦੇ ਕਿੱਥੇ ਆਹ ਵਾਹ ਹਾਂਜੀ ਆਹ ਤਾਵਾ ਤੇਰਾ ਹਾਂ ਆ ਸੰਗਤ ਜੀ ਬੈਂਕ ਖਾਤਾ ਵੀਰ ਦਾ ਸਾਰੇ ਇਹਨੂੰ ਇਹਦੀ ਸਾਰਿਆਂ ਨੇ ਇਹਦੀ ਮੋਸਟਲੀ ਵੀਡੀਓ ਦੇਖੀ ਆ ਵੀਰ ਦੀ ਬਾਹਣੀ ਦਿਖਾਈ ਰਹਾ ਇਹ ਵੀਰ ਦੀ ਬਾਹਣੀ ਹੈਗੀ ਤੇ ਤੇਰੇ ਕੋ ਕਿਵੇਂ ਆਈ ਸੀ ਉਹ ਮੈਨੂੰ ਦੱਸ ਕਿਸ ਨੇ ਆਈ ਤੇਰੇ ਕੋ ਐਦਾਂ ਆਈ ਵੀ ਅੱਗੇ ਇੱਕ ਦੋ ਵਾਰਾਂ ਦੇ ਕੇ ਗਿਆ ਇਹ ਰਸ਼ਨਾ ਅੱਛਾ ਤੇ ਬਾਅਦ ਚ ਫੇਰ ਆ ਗਿਆ ਵੀ ਤੇਰੀ ਵੀਡੀਓ ਬਣਾਉਨੇ ਆ ਤੇ ਆ ਘਰ ਬਾਹਰ ਆ ਜਿਹੜਾ ਬਣਾਉਨੇ ਆ ਅੱਛਾ ਤੇ ਬਾਅਦ ਚ ਬਣਾ ਕੇ ਦੇ ਬਾਅਦ ਸੱਚ ਬੰਦ ਕਰਤਾ ਮੈਂ ਲਾਉਂਦਾ ਰਿਆਂ ਫੋਨ ਅੱਛਾ ਉਹ ਐਦਾਂ ਬੜਿਆਂ ਨੇ ਫੋਨ ਕੀਤੇ ਵੀ ਤੇਰੀ ਇੰਨੀ ਵੀਡੀਓ ਵੈਲ ਨਾ ਹੁੰਦੀ ਆ ਹੂੰ ਕੀ ਤੂੰ ਮਤਲਬ ਕਾਰਵਾਈ ਕਰ ਵੀ ਮੈਂ ਮੈਂ ਵੀ ਉਹਨ ਕੀ ਕਰ ਸਕਦਾ ਇਹ ਮੇਰਾ ਫੋਨ ਵੀ ਨਹੀਂ ਚੁੱਕਦਾ ਉਹ ਤਾਂ ਤੂੰ ਇਹਦਾ ਕਹਿੰਦਾ 12 12000 ਉਹ ਕੀ ਉਹ ਬੈਂਕ ਚੋਂ ਕਹਿੰਦੇ ਵੀ ਸਾਡੇ ਪੈਸੇ ਆਏ ਆ ਤੁਹਾਨੂੰ ਕਢਾ ਦੇ ਖਾਤੇ ਮੇਰਾ ਤੇ ਤੇਰੇ ਖਾਤੇ 'ਚ ਪੈਸੇ ਆਏ ਸੀ ਹਾਂ ਜੀ ਕਿੰਨੇ ਪੈਸੇ ਆਏ ਸੀ 12000 ਆਇਆ ਸੀ ਅੱਛਾ ਕੀ ਕਿਹਾ ਉਹਨਾਂ ਨੇ ਉਹ ਆਂਦਾ ਮੈਨੂੰ ਕਢਾ ਦੇ ਅੱਛਾ ਮੈਂ ਕਢਾ ਕੇ ਉਹਨਾਂ ਦੇ ਹੱਥ ਦੇ ਤੂੰ ਕਦੀ ਆਤੀ ਉਹ ਤੇਰੇ ਖਾਤੇ ਚ ਆਈ ਸੀ ਨਾ ਪੈਸੇ ਉਹ ਇਹ ਗੱਲ ਨਹੀਂ ਆਂਦੀ ਸਾਡੇ ਆ ਸਾਡਾ ਖਾਤਾ ਨਹੀਂ ਹੈਗਾ ਤੂੰ ਕਢਾ ਦੇ ਕੀ ਕੀ ਕਹਿੰਦੇ ਸਾਡਾ ਖਾਤਾ ਨਹੀਂ ਹੈਗਾ ਹਾਂ ਤੇ ਸਾਨੂੰ ਕਢਾ ਦੇ ਸਾਡੇ ਖਾਤੇ ਤੇ ਨਹੀਂ ਪਿਆ ਤੇ ਲੈ ਗਈ ਪੈਸੇ ਉਹ ਪੈਸੇ ਲੈ ਗਏ ਲੈ ਗਏ ਤੇ ਤੈਨੂੰ ਕੁਝ ਨਹੀਂ ਦੇਗੀ ਕਿ ਇੱਕ ਬੋਤਲ ਲੈ ਕੇ ਦੇ ਕੇ ਗਿਆ ਇੱਕ ਬੋਤਲ ਠੰਡੇ ਦੀ ਦੇ ਗਿਆ ਠੰਡੇ ਦੀ ਬੋਤਲ ਦੇ ਕੇ ਤੇ ਕੋਈ 12 12000 ਰੁਪਏ ਕਢਾ ਕੇ ਲੈ ਗਿਆ ਬੈਂਕ ਤੇ ਉੱਥੇ ਬੈਂਕ ਚ ਹੀ ਲੈ ਗਿਆ ਤੇਰੇ ਅੱਛਾ ਤੈਨੂੰ ਨਾਲ ਖੜਿਆ ਗੱਡੀ 'ਚ ਖੜਿਆ ਜੀ ਕਾਰ 'ਚ ਕਾਰ 'ਚ ਕਰੋਗਾ ਚੁਰਕੇ ਫੇਰ ਇਹਨੂੰ ਛੱਡ ਗਏ ਆ ਅੱਛਾ ਤੇ ਮੈਂ ਉਹਨਾਂ ਨੂੰ ਆਖਿਆ ਵੀਰਾ ਜਣੇ ਨਿੰਮਕੇ ਦੀ ਬੋਤਲ ਲੈਣੀ ਮੈਂ ਕਿਹਾ ਵੀਰੇ ਪੀ ਲਓ ਆਂਦੇ ਨਹੀਂ ਮਾਤਾ ਜੀ ਬੱਚਿਆਂ ਤੇ ਮਾਤਾ ਜੀ ਨੇ ਕਿੱਥੋਂ ਬੀਣੀ ਆ 12 12000 ਰੁਪਇਆ ਉਹਨਾਂ ਨੇ ਇੱਥੇ ਕਢਾ ਲਿਆ 12000 ਰੁਪਇਆ ਤੁਹਾਡੇ ਕੋਲ ਲੈ ਲਿਆ ਸੰਗਤ ਦਾ ਭੇਜਿਆ ਹੋਇਆ ਤੇ ਉਹਨਾਂ ਨੇ ਕੀ ਕਰਨੀ ਕੋਰਟਿੰਗ ਕਹਿੰਦੇ ਆ ਵੀ ਬੀਬੀ ਜੀ ਤੇਰੇ ਵਾਤੇ ਮਾਤਾ ਲਿਆਂਦੀ ਪੀ ਲਓ ਤੇ ਬੱਚਿਆਂ ਨੂੰ ਹਾਂ ਤੇ ਸਾਨੂੰ 12 12000 ਦੇ ਦਿਓ ਹਾਂ ਪੈਸੇ ਉਹਨਾਂ ਕਢਾ ਕੇ ਕਢਾ ਕੇ ਲੈ ਗਏ ਹਾਂਜੀ ਕੁਝ ਪਹਿਤ ਮਿਲੇ ਉਹਨਾਂ ਤੋਂ ਕੁਛ ਵੀ ਕੋਈ ਨਿਸ਼ਾਨ ਨਹੀਂ ਮਿਲਿਆ ਕੁਛ ਨਹੀਂ ਮਿਲਿਆ ਰਾਜੇ ਤੇਰੀ ਵੀਡੀਓ ਬਹੁਤ ਵਾਇਰਲ ਹੋਈ ਆ ਠੀਕ ਆ ਤੇਰੀ ਵੀਡੀਓ ਥਲੇ ਬੜਿਆਂ ਨੇ ਕਮੈਂਟ ਮਾਰੇ ਭਾਜੀ ਇਹਦੀ ਵੀਡੀਓ ਥਲੇ ਕਿ ਫੋਨ ਨੰਬਰ ਦੋ ਫੋਨ ਨੰਬਰ ਉਹਨੇ ਆਪਣੇ ਹੀ ਪਾਏ ਆ ਸਾਰੇ ਤੇ ਸਾਰਿਆਂ ਨੂੰ ਇਹੀ ਚੀਜ਼ ਕਹਿ ਰਿਹਾ ਕਿ ਉਹਦੇ ਕੋਲ ਫੋਨ ਨਹੀਂ ਹੈਗਾ ਤੇ ਤੇਰੇ ਕੋਲ ਫੋਨ ਨਹੀਂ ਸੀ ਹੈਗਾ ਹੈਗਾ ਨਾ ਫੋਨ ਤੇ ਕੋਈ ਹੈਗਾ ਹੈਗਾ ਨੰਬਰ ਵੀ ਹੈਗਾ ਫੋਨ ਵੀ ਹੈਗਾ ਨੰਬਰ ਵੀ ਹੈਗਾ ਪਰ ਤੇਰਾ ਨੰਬਰ ਨਹੀਂ ਦਿੱਤਾ ਗਿਆ ਇਹ ਸਾਡੇ ਪੰਜਾਬੀਓ ਹਾਲਾਤ ਆ ਗਰੀਬੀ ਗਰੀਬੀ ਦੇਖ ਕੇ ਤੁਹਾਨੂੰ ਤਰਸ ਆਂਦਾ ਵਾ ਤੇ ਤੁਸੀਂ ਐਨ ਜੀਓ ਵਾਲਿਆਂ ਨੂੰ ਪੈਸੇ ਦੇ ਦਿੰਦੇ ਹੋ ਹੁਣ ਵੀਰ ਕਹਿੰਦਾ ਕਿ 12000 ਰੁਪਇਆ ਇੱਕ ਮੇਰੇ ਅਕਾਊਂਟ 'ਚ ਹੀ ਆਇਆ ਸੀ ਜੋ ਤੇ ਉਹ ਉਹਨਾਂ ਨੇ ਆ ਕੇ ਮੈਨੂੰ ਠੰਡੇ ਦੀ ਬੋਤਲ ਦੇ ਦਿੱਤੀ ਆ ਤੇ ਮਾਤਾ ਜੀ ਦੱਸਦੇ ਪਏ ਆ ਤੇ ਠੰਡੇ ਦੀ ਬੋਤਲ ਦੇ ਕੇ ਤੇ 12000 ਰੁਪਇਆ ਮੈਨੂੰ ਨਾਲ ਗੱਡੀ 'ਚ ਆਏ ਆ ਵਾਕੇ ਹੀ ਲੈ ਕੇ ਗਏ ਆ ਤੇ 12000 ਰੁਪਇਆ ਵੀ ਜੜਾ ਕਢਵਾ ਲਿਆ ਵਾਹਿਗੁਰੂ ਇਹ ਇਹਨਾਂ ਦੇ ਹਾਲਾਤ ਆ ਤੇ ਅਕਾਊਂਟ ਨੰਬਰ ਮੈਂ ਸਿੰਘੋ ਸ਼ੇਅਰ ਕਰਦਾਗਾ ਤੇ ਬਾਕੀ ਇਹਦੇ ਘਰ ਦੇ ਹਾਲਾਤ ਵਾਕਈ ਮਾੜੇ ਨੇ ਇਹਦੀ ਕੋਈ ਗੱਲ ਹੀ ਵੀਰ ਦੀ ਬਾਅਦ ਨਹੀਂ ਹੈਗੀ ਮੈਂ ਇੱਕ ਹੋਰ ਚੀਜ਼ ਦੱਸਦਾ ਹਾਂ ਕਿ ਇਹ ਜਿਹੜਾ ਵੀਰ ਹੈ ਇਹ ਵੀਰ ਕਿਤੇ ਕੰਮ ਕਰਦਾ ਪਿਆ ਵਾ ਤੇ ਠੇਕੇਦਾਰ ਬਹੁਤ ਵਧੀਆ ਇਨਸਾਨ ਆ ਜਿਨੇ ਇਹਨੂੰ ਮਤਲਬ ਕਹਿ ਲਓ ਕਿ 10000 ਰੁਪਏ 10000 ਰੁਪਏ ਦੀ ਸੈਲਰੀ ਨਾ 7-8 ਕ ਦੇ ਦਿੰਦਾ 8000 ਰੁਪਏ ਤੇ ਕੋ ਆਂਦਾ ਵਾ ਬਾਕੀ ਪੀਐਫ ਵਗੈਰਾ ਤੇਰਾ ਹੈ ਨਾ ਕਟਿਆ ਜਾਂਦਾ ਬਹੁਤ ਵਧੀਆ ਇਨਸਾਨ ਆ ਜਿਨੇ ਇਹਦੀ ਇੱਕ ਬਾਹ ਨਾ ਹੋਣ ਦੇ ਬਾਵਜੂਦ ਇਹਨੂੰ ਘਟਾੜੂ ਪੁੱਤੇ ਤੇ ਉੱਥੇ ਰੱਖ ਰੱਖਿਆ ਹੋਇਆ ਤੇ ਇਹਦੀ ਰੋਟੀ ਜਿਹੜੀ ਆ ਉੱਥੋਂ ਥੋੜੀ ਬਹੁਤ ਚੱਲਦੀ ਸੀ ਇਸ ਤਰ੍ਹਾਂ ਦਾ ਇਹ ਇਹਨੂੰ ਲਾਲਚ ਦੇ ਕੇ ਗਏ ਸੀ ਕੀ ਕਿਹਾ ਸੀ ਤੁਨੂੰ ਉਹਨਾਂ ਨੇ ਆਂਦਾ ਵੀ ਘਰਪੁਰ ਬਣਾ ਦਿੰਨੇ ਆ ਹਾਂ ਕਿ ਤੂੰ ਬਾਗੀ ਤੇਰਾ ਹੋਰ ਵੀ ਜਿਹੜਾ ਨਿੱਕਾ ਮोटा ਕੰਮ ਆ ਤੇਰਾ ਕਰਕੇ ਦਵਾਗੇ ਅੱਛਾ ਕਿ ਤੂੰ ਵੀਡੀਓ ਚ ਮਤਲਬ ਕਿ ਬਣਾ ਕੇ ਦੇ ਸਾਨੂੰ ਦਵਾਗੇ ਦਵਾਗੇ ਤੇ ਇਹ ਨੂੰ ਕਹਿ ਕੇ ਜੇ ਸੀ ਕਿ ਤੇਰਾ ਘਰ ਘੁੱਲ ਸਾਰਾ ਜਿਹੜਾ ਵਾ ਉਹ ਬਣਾ ਕੇ ਦਵਾਗੇ ਕੰਦਾ ਗੁੰਦਾ ਜਿਹੜੀ ਹੋਟੀਆ ਕਰਾ ਕੇ ਇੱਕ ਦਵਾਗੇ ਤੇ ਤੂੰ ਵੀਡੀਓ ਬਣਾ ਕੇ ਦੇ ਹਨਾ ਵੀਡੀਓ ਬਣਾ ਕੇ ਦੇ ਤੇ ਇਸ ਤਰ੍ਹਾਂ ਦੇ ਹਾਲਾਤ ਆ ਤੇ 12000 ਰੁਪਏ ਤੇਰੇ ਅਕਾਊਂਟ ਤੋਂ ਵੀਤ ਕਢਾ ਕੇ ਕਿ ਲੈ ਗਏ ਉਹ ਕੀ ਚਾਹੀ ਤੁਹਾਨੂੰ ਕਿ 12 12000 ਰੁਪਏ ਉਹਨਾਂ ਦਾ ਆਇਆ ਚ ਆਂਦੇ ਆਡਾ ਵਾ ਸਾਡਾ ਵਾ ਕਾਇਆ ਖਾਤੇ ਮੇਰੇ ਜੀ ਮੈਂ ਕਢਾ ਕੇ ਦਿੱਤਾ ਤੇ ਤੂੰ ਕਿਉਂ ਥੇ ਕਢਾ ਗਿਆ ਤੇਰੇ ਖਾਤੇ ਜਾ ਮਤਲਬ ਤੇਰਾ ਹੋ ਗਿਆ ਰਾਜੇ ਉਹਨੇ ਗੱਲ ਤਾਂ ਮੈਨੂੰ ਨਹੀਂ ਇਹਨਾਂ ਪਤਾ ਵੀ ਮੇਰਾ ਐਨੀ ਤਰ੍ਹਾਂ ਦੀ ਸਮਝ ਹੋ ਰਹੀ ਇਹਨੂੰ ਤੇ ਘਾਟੇ ਕਹਿੰਦੇ ਆ ਪਤਾ ਹੀ ਨਹੀਂ ਪਤਾ ਹੀ ਨਹੀਂ ਕਢਾ ਕੇ ਲੈ ਗਿਆ ਤੇ ਧਾਰ卡ਡ ਵੀ ਖੜਿਆ ਵਾ ਬਾਬੇ ਖਾਤਾ ਵੀ ਖੜਿਆ ਅੱਛਾ ਧਾਰ卡ਡ ਵੀ ਖੜਿਆ ਕਿਉਂਕਿ ਬੈਚਨ ਤੋਂ ਪੈਸੇ ਬੁਸੀ ਆਂਦੇ ਹੋਣੇ ਆ ਉਹ ਵੀ ਕਢਾਲੇ ਹੋਣੇ ਆ ਅੱਛਾ ਇਸੜੇ ਦੀ ਆਉਂਦੀ ਪਿਲਤ ਤਾਂ ਇਹ ਵੀ ਖਾਤਾ ਖਲਾਇ ਵਾਹਿਗੁਰੂ ਵਾਹਿਗੁਰੂ ਅੱਛਾ ਉਹ ਚੁਬਿਤ ਕਢਾ ਕੇ ਲੈ ਗਿਆ ਹਾਂ ਤੋ ਸਤੇ ਸੰਦੋ ਆੜਾ ਹਲਾ ਦਈਏ ਗਰੀਬਾਂ ਨਾ ਠੱਗੀ ਮੈਂ ਹਮੇਸ਼ਾ ਕਹਿਣਾ ਹੁੰਨਾ ਕਿ ਐਨ ਜੀਓ ਵਾਲਿਆਂ ਤੋਂ ਬਚੋ ਮੈਂ ਸਾਰੀਆਂ ਐਨ ਜੀਓਜ਼ ਨਹੀਂ ਕਹਿੰਦਾ ਕੁਝ ਕਿ ਜਿਹੜੇ ਇਤਰਾ ਦੇ ਚਵਲ ਬੰਦੇ ਜਿਹੜੇ ਇਤਈ ਘੁੰਮਦੇ ਆ ਨਾ ਤੇ ਉਹਨਾਂ ਤੋਂ ਬਚੋ ਬਹੁਤ ਐਨ ਜੀਓ ਬਹੁਤ ਸੋਨਾ ਕੰਮ ਕਰਦੇ ਨੇ ਪਰ ਇਹੋ ਜੀ ਐਨ ਜੀਓ ਤੋਂ ਬਚੋ ਆ ਵੀਰ ਹੈਂਡੀ ਹੈਂਡੀਕੈਪ ਹੈ ਇਹਦਾ ਖਾਦਾ ਹੋਇਆ ਪੈਸਾ ਕਿੱਥੇ ਉਹ ਲਾਉਣਗੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਦੱਸ ਦਵਾਂ ਕਿ ਇਸ ਵੀਰ ਨੂੰ ਹਾਲੇ ਤੱਕ ਕੁਝ ਨਹੀਂ ਮਿਲਿਆ ਵੀਰੇ ਤਰਾ ਫੋਨ ਨੰਬਰ ਤੇ ਬੋਲੀ ਕੀ ਹੈ 95013 9503 95013 95013 ਹਾਂ 78712 78712 ਤੇ 95013 78712 ਸੰਗਤ ਜੀ ਇਹ ਵੀਰ ਦਾ ਇੱਕ ਨੰਬਰ ਹੈ ਡਾਇਰੈਕਟ ਤੁਸੀਂ ਕਾਲ ਕਰਕੇ ਕਿਸੇ ਨੇ ਸੇਵਾ ਦੇਣੀ ਆ ਜਾਂ ਕਿਸੇ ਨੇ ਇਹਨੂੰ ਮਿਲਣਾ ਕੋਈ ਇਨਕੁਆਰੀ ਕਰਨੀ ਹੈ ਇਹਦੇ ਤੋਂ ਤੁਸੀਂ ਕਰ ਸਕਦੇ ਹੋ ਫੋਨ ਤੋਂ ਫੋਨ ਕਲਾਈ ਉਸ ਨੰਬਰ ਤੇ ਉਹਨਾਂ ਦੇ ਤੇ ਉਹਨੂੰ ਉਹਨਾਂ ਸੀ ਕਿ ਨਿਰਵੈਰਤਾ ਦੀ ਆਇਆ ਮੇਰੇ ਕੋਲ ਸ਼ੋਲ ਕਰੀ ਜਣਾ ਚੱਕਦਾ ਹੈਂਟਰੀ ਕਰਦੇ ਕਿ ਬੰਦੇ ਕੋਹ ਨਹੀਂ ਬਾਨਾ ਕੀ ਯਾਰ ਬਣਾਉਣਾ ਹਲੋ ਹੈਲੋ ਹਾ ਜੀ ਮੈਂ ਕਿਦਾਂ ਆਉਣਾ ਮੈਂ ਤੁਹਾਨੂੰ ਫੋਨ ਕਰ ਦਿੰਦਾ ਅੱਬਾ ਜੀ ਹੁਣਾਂ ਦਾ ਉਥੋਂ ਬਾਬ ਖਾਲਸੇ ਦਾ ਨਰਵੇਲ ਸਿੰਘ ਦਾ ਫੋਨ ਆਉਂਦਿਆ ਹੀ ਵੀ ਹਾਂ ਹਾਂ ਕੋਈ ਗੱਲ ਨਹੀਂ ਆ ਉਹਨਾਂ ਕੀ ਰਿਆ ਜੀ ਆ ਮੈਂ ਨਾ ਤੇਰੇ ਆ ਜੀ ਕੋਲ ਜੇ ਪੁੱਛ ਰਹਾ ਮੈਂ ਨਾ ਮੇਰੀ ਸਾਰੀ ਗੱਲ ਅੱਛਾ ਜੀ ਇੰਨੀ ਗੇ ਸੇਵਾ ਆ ਹੈ ਇੰਨੀ ਗੇ ਸੇਵਾ ਆ ਕਿਤਾ ਮੈਂ ਕਿੰਨੀ ਗੇ ਸੇਵਾ ਆ ਮਨ ਗੇ ਕਿੰਨੀ ਸੇਵਾ ਆ ਇੱਥੇ ਹੈਲੋ ਮੁੰਡਾ ਤੋਂ ਹਾਂ ਨਾ ਬੇਟੀ ਬੇਟੀ ਮੈਂ ਤੁਹਾਡੇ ਕੋ ਸੇਵਾ ਕਰਿਓ ਕਿੰਨੀ ਗੇ ਆ ਹੈਲੋ ਹੈਲੋ ਵੀਰੇ ਮੈਂ ਪੁੱਛਣਾ ਵੀ ਤੁਹਾਡੇ ਕੋਲ ਸੇਵਾ ਜਿਹੜੀ ਇਕੱਠੀ ਹੈ ਆ ਵੀਰ ਜੀ ਕਿੰਨੀ ਕੋਈ ਆ ਫੋਨ ਵੀ ਆਉਂਦੇ ਭਾਜੀ ਨਾ ਦੇ ਪੀ ਤੁਹਾਨੂੰ ਸੇਵਾ ਪਹੁੰਚੀ ਨਹੀਂ ਉਹਦੇ ਦੇ ਡੈਰੀ ਵੀ ਨਹੀਂ ਠੀਕ ਉਹਨੇ ਚਾਹਨੇ ਇਲਾਜ ਕਰਵਾਉਣਾ ਹੈ ਉਹਦਾ ਉਹ ਡੇਲੀ ਬਣਾਉਂਦੇ ਪੈਸੇ ਚੁੱਕ ਕੇ ਤੇ ਫੇਰ ਲੱਗਾ ਕਰਾਉਣਾ ਗੱਲ ਸੁਣੋ ਉਹ ਇਲਾਜ ਕਰਵਾਉਣ ਵਾਸਤੇ ਉਹਨੇ ਸੇਵਾ ਪੁੱਛ ਲਈ ਸੀ ਸਿਕਾਇਲ ਹੋਣਾ ਕੁਝ ਜਿਹੜਾ ਐਵੇਂ ਮੰਗਦਾ ਹਾਂ ਸਾਡੇ ਖਾਉਂ ਚ ਪੈਸੇ ਆਏ ਕਿੰਨੇ ਬਈ ਪਾਈ ਆਪਣਾ ਨਾਲੇ ਅਕਾਊਂਟ ਨੰਬਰ ਦਿਓ ਤੁਹਾਡੇ ਅਕਾਊਂਟ ਹੈਲੋ ਮੈਂ ਆਪਣਾ ਅਕਾਊਂਟ ਨੰਬਰ ਦਿਓ ਤੁਹਾਡੇ ਅਕਾਊਂਟ ਚ ਪੈਸੇ ਆਏ ਹੋਣੇ ਮਾਨੂੰ ਫੋਨ ਆਉਂਦਿਆ ਵਾ ਜੀ ਦਾ ਕੁਝ ਨਾ ਉਹਨਾਂ ਨਾਲ ਕਰ ਆ ਆਹ ਜੀ ਕਿ ਅਕਾਊਂਟ ਨੰਬਰ ਦਿਓ ਹੈਲੋ ਅਕਾਊਂਟ ਨੰਬਰ ਦਿਓ ਹਾਂ ਜੀ ਮੈਂ ਨਾ ਇਧਰੋਂ ਪਾਜਾ ਜੀ ਦੇ ਨਾਮ ਨੇ ਤੁਹਾਨੂੰ ਆਪਣਾ ਅਕਾਊਂਟ ਨੰਬਰ ਕੱਢ ਮਰਦੇ ਜੈ ਜੀ ਆਈ ਇਹ ਨਾ ਉਹ ਤੇਰੇ ਪਰਪਰ ਸੈਂਡ ਕਰ ਦਨਾ ਇਹ ਗੱਲਾਂ ਕਰ। ਉਹ ਮੇਰੀ ਨਾ ਸੁਣ ਗੱਲ ਸੋਨੂੰ ਮੇਰੀ ਮੇਰੀ ਨਾ ਧਿਆਨ ਨਾਲ ਗੱਲ ਸੁਣ ਮੈਂ ਨਿਰਵੈਰ ਬੋਲਦਾ ਹਾਂ ਤੇ ਕਿੰਨੇ ਪੈਸੇ ਤੈਨੂੰ ਆਏ ਮੈਨੂੰ ਤੂੰ ਦੱਸ ਤੇ ਤੂੰ ਉਹਨਾਂ ਤੂੰ ਇਹਨਾਂ ਨੂੰ 4 ਦਿਨ ਤੱਕ ਜੇਕਰ ਤੂੰ ਨਾ ਨਾ ਦੇ ਕੇ ਗਿਆ ਰੇੜੀ ਜੋ ਵੀ ਤੂੰ ਤੂੰ ਉਹਨਾਂ ਨੂੰ ਕਿਹਾ ਸੀ ਮੈਂ ਲਾਰਾ ਨਹੀਂ ਲਾਉਂਦਾ ਹਾਂ ਸੇਵਾ ਜਿਹੜੀ ਜਿਹੜੀ ਮੇਰੇ ਕੋਲ ਸੇਵਾ ਪਈ ਤਾਂ ਮੈਂ ਹੁਣੇ ਤੂੰ ਹੀ ਆ ਤੇ ਭੇਜਣਾ ਇਹਦੇ ਕੋਲ ਨਹੀਂ ਭੇਜਦਾ ਇਹ ਦੇ ਸਾਨੂੰ ਸਾਨੂੰ ਚਾਰ ਦਿਨ ਦਾ ਕਹਦਾ ਵੀ ਮੈਂ ਚਾਹਾਂ ਜਨਾ ਭੇਜ ਪੇਜ ਪੇਜ ਮੈਂ ਤੈਨੂੰ ਮੈਂ ਤੈਨੂੰ ਮੈਂ ਤੈਨੂੰ ਦਾ ਮੈਂ ਕਾਊਂਟ ਨੰਬਰ ਭੇਜਦਾ ਤੇ ਨਾਲੇ ਗੱਲ ਸੁਣ ਤੂੰ ਨਾਲੇ ਉੱਥੇ ਤੂੰ ਕਹਿਣਾ ਇਹਦੇ ਕੋਲ ਇਹਦੇ ਕੋਲ ਫੋਨ ਨਹੀਂ ਹੈਗਾ ਫੋਨ ਫੋਨ ਨੰਬਰ ਨਹੀਂ ਹੈਗਾ ਮੈਂ ਤੇਰੇ ਸਾਡੇ ਸਟੇਟਸ ਬੜੇ ਕਮੈਂਟ ਪੜੇ ਆ ਤੇ ਫੋਨ ਨੰਬਰ ਚੋਂ ਨਹੀਂ ਕਿਉਂ ਨਹੀਂ ਹੈਗਾ ਵੀਰ ਕੋ ਫੋਨ ਵੀ ਇਹਦੇ ਕੋਲ ਪਿਆਵਾ ਕਾਊਂਟ ਨੰਬਰ ਵੀ ਇਹਦੇ ਕੋਲ ਹੈਗਾ ਮੇਰੀ ਬੇਨਤੀ ਥੋੜਾ ਮੈਂ ਨਾ ਤੈਨੂੰ ਫ੍ਰੀ ਹੋ ਕੇ ਸਾਰੀ ਗੱਲਬਾਤ ਤੂੰ ਤੂੰ ਬਲੇ ਪੈਸੇ ਕਰ ਤੂੰ ਬਲੇ ਤੂੰ ਬਲੇ ਪੈਸੇ ਕਰ ਇਹ ਪੇਜ ਉਹ ਗਾਉਂਦੇ ਸਹੀ ਤਰੀਕਾ ਆ ਲੈ ਲੈ ਕਿੰਨੀ ਅਮਾਉਂਟ ਕਿੰਨੀ ਉਹ ਵੀ ਦੱਸ ਦੇ ਇਹਨਾਂ ਨੂੰ ਸਾਰਿਆਂ ਨੂੰ ਹਾਂਜੀ ਅਮਾਉਂਟ ਕਿੰਨੀ ਬੋਲ ਕੇ ਦੱਸ ਦੇ ਸਾਰਿਆਂ ਨੂੰ ਇਹ ਸਾਰੀ ਸਰ ਮੇਰੇ ਕੋਲ 9500 ਰੁਪਿਆ ਜੇ ਤੇ ਵੀਰ ਹੈਗੇ ਸੀ ਜੇ ਦੋ ਜਣੇ ਉਹਨਾਂ ਦਾ ਮੈਂ ਨੰਬਰ ਭੇਜ ਦਿੰਦਾ 9500 ਰੁਪਿਆ ਹਜ ਤੱਕ ਤੱਕ ਸੀ ਇਹਨਾਂ ਕੀ ਪੈਸੇ ਆਏ ਆ ਅਗਰੇ ਵੀ ਬੈਂਤੀ ਸੁਣਿਆ ਸਾਹਿਬ ਫੋਨ ਜ਼ਰੂਰ ਆਏ ਨੇ ਉਹ ਵੀਰ ਕਹਿੰਦੇ ਕਿਹੀਂ ਨਾ ਆਪਣੇ ਬੰਦੇ ਭੇਜਾਂਗੇ ਸੰਗਤ ਪਰਵਾਰ ਦਾ ਉਹਨੇ ਟਾਈਮ ਦਿੱਤਾ ਸੀ ਲੈ ਇੱਕ ਨੰਬਰ ਨਹੀਂ ਸਾਨੂੰ ਨਾ ਤੇਰਾ ਅਕਾਊਂਟ ਨੰਬਰ ਚਾਹੀਦਾ ਵਾ ਜਿਹੜੇ ਕਾਹਨ ਚ ਤੂੰ ਪੈਸੇ ਪਾਏ ਆ ਸੁ ਆ ਦੂ ਪੈਸੇ ਛੱਡਦਾ ਠੀਕ ਹੈ ਨਾ ਇਹ ਆਪਣੇ ਹੈਗਾ 9600 ਰੁਪਿਆ ਠੀਕ ਹੈ ਨਾ 9600 ਰੁਪਿਆ ਜਿਹੜਾ ਉਹਨੇ ਹੁਣੇ ਹੁਣੇ ਭੇਜਿਆ ਸੰਗਤ ਜੀ ਹੁਣੇ ਉਹਦੇ ਨਾਲ ਫੋਨ ਤੇ ਗੱਲ ਹੋਈ ਸੀ ਕੀ ਨਾਂ ਸੀ ਉਹਦਾ ਤੇ ਮੁੰਡੇ ਦਾ ਸੋਨੂ ਸੋਨੂ ਉਹਦੇ ਨਾਲ ਹੁਣੇ ਮੇਰੀ ਉਹਦੇ ਨਾਲ ਗੱਲ ਗੱਲ ਹੋਈ ਆ ਤੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਸਿਰਫ ਕਨੇ ਪੈਸੇ ਆਇਆ 9500 ਦਿਆ ਆਪਾਂ 9500 ਰੁਪਈਆ ਵੀਰ ਨੂੰ ਜਿਹੜਾ 9600 ਰੁਪਈਆ ਸੀ ਜਿਹੜਾ ਉਹ ਦੇ ਤੱਕ ਵੀ ਥੋੜੇ ਪੈਸੇ ਨਹੀਂ ਸੀ ਲੇਕੇ ਸਾਡੇ ਕੋਲ ਮਿਲ ਗਿਆ ਬਾਈ ਜੀ ਤੁਹਾਨੂੰ ਤੇ ਬਾਕੀ ਸਾਨੂੰ ਤੇ ਹੱਲੇ ਵੀ ਇਹ ਗਾਇ ਹੈ ਕਿ 2 ਤੱਕ ਜਿਹੜੇ ਪੈਸੇ ਉਹਨੂੰ ਆਏ ਉਹਨੇ ਸਿਰਫ ਸ਼ੋ ਨਹੀਂ ਦਿੱਤੇ ਇਹਨੇ ਕਹ ਪੈਸੇ ਦਿੱਤੇ ਆ ਬਾਕੀ ਕਹਿੰਦਾ ਮੈਨੂੰ ਕੋਈ ਨਹੀਂ ਆਟਾਗਾ ਨਾ ਤਾਂ ਤੁਸੀਂ ਬੇਨਤੀ ਆ ਕਿ ਵੀਰ ਦਾ ਅਸੀਂ ਨੰਬਰ ਮੈਂਸ਼ਨ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜੇ ਆ ਵੀਰ ਦੇ ਨਾਲ ਸੰਪਰਕ ਕਰ ਲਿਓ ਕਿਉਂਕਿ ਵੀਰ ਨੂੰ ਸਿਰਫ ਇਹ ਪੈਸੇ ਮਿਲੇ ਆ ਜਿਹੜਾ 9500 ਆ 9500 ਰੁਪਈਆ ਜਿਹੜਾ ਹੈਗਾ ਵ ਤੇ ਬਾਕੀ ਅਰਦਾਸ ਬੇਨਤੀ ਕਿਹਨੂੰ ਕਰਨੀ ਹੈਗੀ ਆ ਧੰਨ ਗੁਰੂ ਗ੍ਰਾਮਦਾਸ ਪਾਸ਼ਾ ਨੂੰ ਠੀਕ ਆ ਜਿਹੜਾ ਸਾਰਿਆਂ ਨੂੰ ਦੇਖ ਕੇ ਕਦੀ ਨਹੀਂ ਪਿੱਛੇ ਹਟਦਾ ਧੰਨ ਗੁਰੂ ਗ੍ਰਾਮਦਾਸ ਪਾਸ਼ਾ ਕਦੀ ਵੀ ਅਰਦਾਸ ਕਰਨੀ ਧੰਨ ਗੁਰੂ ਗ੍ਰਾਮਦਾਸ ਪਾਸ਼ਾ ਨੂੰ ਕਰਨੀ ਠੀਕ ਆ ਇੱਕ ਗੱਲ ਯਾਦ ਰੱਖੋ ਕਦੀ ਵੀ ਦੁੱਖ ਕਲੇਸ਼ ਕੋਈ ਘਰ ਤੇ ਮੁਸੀਬਤ ਆ ਜਾਏ ਸਵਾਸ ਸਵਾਸ ਗੁਰੂ ਦਾਮਦਾਸ ਸਵਾਸ ਸਵਾਸ ਗੁਰੂ ਗ੍ਰਾਮਦਾਸ ਬੋਲਣਾ ਤੇ ਦੇਖੋ ਦੀ ਤੁਹਾਡੇ ਘਰ ਦੇ ਵਿੱਚ ਸਾਰਾ ਕੁਝ ਠੀਕ ਹੋ ਜਾਣਾ ਠੀਕ ਹੈ ਬਣੇ ਜੰਨੀ ਆ ਦੋਵੇਂ ਜੀ ਤੁਸੀਂ ਜਾਇਓ ਤੁਸੀਂ ਚਾਹ ਪਾਣੀ ਦਾ ਆਪਣਾ ਕਰ ਲਿਓ ਠੀਕ ਹੈ ਨਾ ਇਹ ਹੁਣ ਤੁਸੀਂ ਬਿਲਕੁਲ ਇੱਥੇ ਬੈ ਹਾਂ 4 ਪੈਸੇ ਤਾਂ ਆਣਗੇ ਪਾਪਾ ਜੀ ਤੇ ਵੀਰ ਤੂੰ ਜਿੱਥੇ ਕੰਮ ਕਰਦਾ ਪਿਆ ਤੈਨੂੰ 10000 ਰੁਪਏ ਦਿਲਦਾ ਪਿਆ ਨਾ ਤੂੰ ਉੱਥੇ ਹੀ ਲੱਗਾ ਰਹਿ ਤੇਰੀ ਬੱਜੀ ਤਨਖਾਹ ਆਊਗੀ ਤੇ ਮਾਤਾ ਜੀ ਤੋ ਵੱਡਾ ਚਾਹ ਪਾਣੀ ਦਾ ਕੰਮ ਉਹ ਘਰ ਦਾ ਡੇਲੀ ਦਾ ਖਰਚਾ ਚੱਲੂਗਾ ਸਾਡੀ ਬੱਚਿਆਰ ਚਲ ਪਕਾ ਦਿੰਦੇ ਹਾਂ ਹਾਂ ਕਰ ਦਿੰਦੇ ਨਾ ਮੈਂ ਉਹੀ ਤਾਂ ਕਹਿਣਾ ਪਿਆਣੇ ਤੁਸੀਂ ਹੁਣ ਚਾਹ ਪਾਣੀ ਦਾ ਮੈਂ ਤੁਹਾਨੂੰ ਰੇੜੀ ਕਿਲਾ ਦਿੰਨਾ ਗੁਰਪ੍ਰੀਤ ਮੈਂ ਤੈਨੂੰ ਫੋਨ ਮੇ ਕਰੂੰਗਾ ਤੂੰ ਬਾਪੂ ਜੀ ਨੂੰ ਲੈ ਕੇ ਆ ਜੀ ਅਸੀਂ ਤੁਹਾਨੂੰ ਜਿਹੜੀ ਲੈ ਦਨੇ ਆ ਠੀਕ ਹੈ ਉਹ ਰੇੜੀ ਦਾ ਭਾਵੇਂ ਤੁਸੀਂ ਢੋਆ ਢੋਈ ਦਾ ਕੰਮ ਸ਼ੁਰੂ ਕਰ ਤੇ ਭਾਵੇਂ ਤੁਸੀਂ ਚਾਹ ਬਣੀ ਦਾ ਸ਼ੁਰੂ ਕਰ ਲਓ ਤੜਕਾ ਕੰਮ ਬਧੀਆ ਹੋਏ ਨਾ ਜੰਡੇ ਆਲੇ ਕਿਤੇ ਵੀ ਲਾਗੇ ਬੈਠੋ ਚਾਹ ਦਾ ਹਾਂ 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 ਕਿਤੇ ਵੀ ਚਾਹ ਚਾਹ ਪਾਣੀ ਮਾਤਾ ਜੀ ਚੱਲਣਾ ਚੱਲਣਾ ਲੋਕ ਚਾਹ ਬਣੀ ਪੀਂਦੇ ਐ ਤੇ ਬਾਬਾ ਜੀ ਨਾਲੇ ਤੁਹਾਡਾ ਤੋੜਾ ਫਿਰ ਆਜੂ ਤੇ 8000 ਰੁਪਿਆ 10000 ਰੁਪਿਆ ਮੁਰਕੇ ਨੂੰ ਮਹੀਨੇ ਬਾਅਦ ਜਿਹੜਾ ਮਿਲਣਾ ਉਹ ਬੱਚਿਆਂ ਦਾ ਕੰਮ ਆਜੂ ਠੀਕ ਹੈ ਨਾ ਸਹੀ ਗਾ ਜੀ ਦੋ ਜੀ ਕਮਾਉਂਦੇ ਹੋਣਗੇ ਤਾਂ ਚਾਰ ਜੀ ਖਾਣਗੇ ਹਾਂ ਮੰਗਣੀ ਕੀ ਹੈ ਤਾਂ ਲੋੜ ਨਹੀਂ ਲੋੜ ਨਹੀਂ ਠੀਕ ਹੈ ਮੈਨੂੰ ਦੋ ਦਿਨ ਦੇ ਦੇ ਮੈਂ ਤੈਨੂੰ ਨਾ ਪਰਸੋਂ ਨੂੰ ਮੈਂ ਤੈਨੂੰ ਕਾਲ ਮੈਂ ਕਰਦਾ ਅਸੀਂ ਬਈ ਆ ਦੇਖ ਲਈਏ ਇਹ ਵੀਰ ਕੀ ਕਰਦੇ ਆ ਤੈਨੂੰ ਕੁਝ ਦਿੰਦੇ ਆ ਹੋਰ ਕੀ ਨਹੀਂ ਦਿੰਦੇ 9500 ਤਾਂ ਤੈਨੂੰ ਦੇਤਾ ਇਹਨਾਂ ਨੇ ਤੇ ਬਾਕੀ ਕੀ ਪਤਾ ਹੋਰ ਵੀ ਦੇ ਦਣ ਜੇ ਦਿੰਦੇ ਆ ਤਾਂ ਠੀਕ ਹੈ ਜੇ ਨਹੀਂ ਦਿੰਦੇ ਨੇ ਕਿ ਤੇ ਫੇਰ ਦੇਖਦੇ ਆ ਠੀਕ ਹੈ ਬਾਕੀ ਕੋਈ ਗੱਲ ਨਹੀਂ ਮੇਰੇ ਵੱਲੋਂ ਤੁਹਾਨੂੰ ਇੱਕ ਜਿਹੜੀ ਯੂਜਿਤ ਮਿਲੂਗੀ ਚਾਹ ਬਣੀ ਵਾਸਤੇ ਠੀਕ ਹੈ ਜੀ ਚਲੋ ਠੀਕ ਹੈ ਜੀ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਹ ਚਲੋ ਪਿਆਰਿਓ ਆਪਾਂ ਚੱਲਦੇ ਹੁਣ